ਖੇਡ ਮੈਦਾਨ ਦੇ ਵਿੱਚ ਮੈਚ ਕਹਿੰਦੇ ਸ਼ੁਰੂ ਹੋਵੇਗਾ ਦੋਨੋਂ ਟੀਮਾਂ ਦੇ ਦਰਮਿਆਨ। ਲਓ ਪਹਿਲੀ ਰੇਡ ਕਹਿੰਦੇ ਅਚਲ ਨਾਭੇ ਇਲਾਕੇ ਦਾ ਪਿੰਡ ਹੈ, ਇੱਕ ਨਹੀਂ ਤੇ ਕਹਿੰਦੇ ਫਤਿਹ ਹੈ, ਇੱਕ ਨਹੀਂ ਤੇ ਕਹਿੰਦੇ ਇਹ ਆ ਮੇਰੇ ਵੀਰੋ ਕਹਿੰਦੇ ਸੱਤੀ, ਪਰ ਡਬਲ ਟੱਚ ਤੇ ਪੁਆਇੰਟ ਜਿਹੜਾ ਰੇਡਰ ਦਾ। ਅਗਲੀ Kabaddi ਤੇ ਪ੍ਰੋਫੈਸਰ ਸੇਵਕ ਸ਼ੇਰਗੜ੍ਹ ਸਾਡਾ ਬੜਾ ਪਿਆਰਾ ਵੀਰ ਗੱਲ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ।
ਜੰਡ ਪਿੰਡ ਦੀ ਟੀਮ ਖੇਡ ਰਹੀ ਹੈ। ਕੌਡੀ ਵਾਲੇ ਵੇ ਤੂੰ ਬਾਜੀ ਜੰਡ ਵਰਗਾ, ਕੁੱਟਦਾ ਏ ਬਾਹਲਾ ਨਾਲੇ ਰੋਣ ਨਹੀਂ ਦਿੰਦਾ। ਬਾਜੀ ਜੰਡ ਦਾ ਪੁੱਤਰ 17 ਕੁ ਸਾਲਾਂ ਦੀ ਉਮਰ ਹੈ। ਫਤਿਹ ਕਹਿੰਦਾ ਬਾਈ ਜੂਨ ਦੇ ਵਿੱਚ 18ਵਾਂ ਸਾਲ ਲੱਗਣਾ ਹੈ। ਜਿੱਦਾਂ ਕਹਿੰਦੇ ਬਾਪੂ ਨੇ Kabaddi ਦੇ ਵਿੱਚ ਵੱਖਰੀਆਂ ਪੈੜਾਂ ਪਾਈਆਂ ਤੇ ਪੁੱਤ 16-17 ਸਾਲਾਂ ਦੀ ਉਮਰ ਦੇ ਵਿੱਚ ਖੇਡ Kabaddi ਦੇ ਗਰਾਊਂਡਾਂ ਦੇ ਵਿੱਚ ਆ ਗਿਆ, ਆਉਣ ਸਾਰ ਹੀ ਛਾ ਗਿਆ। ਆਹ ਨੌਜਵਾਨ ਪ੍ਰਦੀਪ ਖੇਡ ਮੈਦਾਨ ਦੇ ਵਿੱਚ Kabaddi ਪਾ ਰਿਹਾ ਹੈ। ਚਾਰ ਜਾਫੀ ਅਚਲ ਪਿੰਡ ਨਾਭੇ ਇਲਾਕੇ ਦੇ ਤਿਆਰ ਬਰ ਤਿਆਰ ਹੈ। ਫੁੱਟ ਰੱਖ ਕੇ ਸਰਾਣੇ ਫਿਰ ਰੋਇਆ ਕਰੇਗੀ, ਤੇਰੇ ਯਾਰ ਨੂੰ ਜੇ ਨਾਭੇ ਵਾਲੀ ਜੇਲ੍ਹ ਹੋ ਗਈ। ਪਰ ਭਵਾਨੀਗੜ੍ਹ ਦੇ ਲਾਗੇ ਕਹਿੰਦੇ ਘਰਾਚੋਂ ਪਿੰਡ ਹੈ, ਘਰਾਚੋਂ ਵਾਲਾ ਦੀਪ ਇਸ ਸਮੇਂ Kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਨਿਕਲੀ ਗ੍ਰਿਡ ਕੋਲੇ ਜਾ ਕੇ ਮੇਰੀ ਭੁੱਬ, ਜਦੋਂ ਟੱਪੀ ਸੀ ਘਰਾਚੋਂ ਦੀ ਮੈਂ ਜੂ ਮਿੱਤਰਾ, ਵਿੱਚ ਪਰਦੇਸਾਂ ਰਹਿ ਕੇ ਬੜਾ ਯਾਦ ਆਉਂਦਾ ਹੈ, ਮੈਨੂੰ ਭੁੱਲਦਾ ਨਹੀਂ ਤੂਤਾਂ ਵਾਲਾ ਖੂਹ ਮਿੱਤਰਾ। ਅਜਮੇਰ ਘਰਾਚੋਂ ਕਹਿੰਦੇ ਹਾਕੀ ਦਾ ਚੋਟੀ ਦਾ ਖਿਡਾਰੀ ਹੋਇਆ ਹੈ। ਜੰਡ ਵਾਲੇ ਬਾਜੀ ਦਾ ਪੁੱਤਰ ਆਹ ਫਤਿਹ ਕਹਿੰਦੇ 17 ਕੁ ਸਾਲਾਂ ਦੀ ਉਮਰ ਦਾ ਚੋਟੀ ਦਾ ਮੱਲ ਖੇਡ Kabaddi ਦਾ। ਕੌਡੀ ਵਾਲੇ ਵੇ ਤੂੰ ਬਾਜੀ ਜੰਡ ਵਰਗਾ, ਕੁੱਟਦਾ ਏ ਬਾਹਲਾ ਨਾਲੇ ਰੋਣ ਨਹੀਂ ਦਿੰਦਾ। ਇੱਕ ਪਾਸੇ ਦੀਪ ਘਰਾਚੋਂ ਵਾਲਾ, ਦੂਜੇ ਪਾਸੇ ਫਤਿਹ ਜੰਡ ਵਾਲਾ। ਬਾਜੀ ਦਾ ਪੁੱਤਰ ਖੇਡ Kabaddi ਦਾ ਵੱਡਾ ਮੱਲ, ਕਹਿੰਦੇ ਛੋਟੀ ਉਮਰ ਦਾ ਵੱਡਾ ਜਾਫੀ ਬਣ ਗਿਆ। ਦਰਸ਼ਕਾਂ ਨੇ ਆਪ ਮੁਹਾਰੇ ਤਾੜੀਆਂ ਮਾਰੀਆਂ। ਜ਼ਿਲ੍ਹਾ ਫਰੀਦਕੋਟ ਦੀ ਧਰਤੀ ਹੈ। ਕਹਿੰਦੇ ਗੋਲੂ ਇਸ ਸਮੇਂ ਮੇਰੇ ਵੀਰੋ ਪੰਜ ਗਰਾਈ ਵਾਲਾ Kabaddi ਪਾ ਰਿਹਾ ਹੈ। ਲੈ ਵੀ ਕ੍ਰਿਸ਼ਨ ਕਰਦੇ ਚਰਚਾ ਸੋਹਣਿਆ ਵੀਰ ਹੈ।
ਆਓ ਗੋਲੂ ਕਹਿੰਦੇ ਪੰਜ ਗਰਾਈ ਵਾਲਾ, ਪੰਜ ਗਰਾਈ ਵਾਲਾ ਗੋਲੂ Kabaddi ਪਾ ਰਿਹਾ, ਜ਼ਿਲ੍ਹਾ ਫਰੀਦਕੋਟ ਦੀ ਧਰਤੀ, ਜਿਹੜੇ ਜ਼ਿਲ੍ਹੇ ਦਾ ਕਹਿੰਦੇ ਹਰਜੀਤ ਬਰਾੜ, ਸਰਾਵਾਂ ਦਾ ਸੁਖਵੀਰ ਦੁਨੀਆ ਦੇ ਟੌਪ ਦੇ ਹੋਏ ਨੇ। ਇਹ ਕਹਿੰਦੇ ਗੋਲੂ ਆ ਪੰਜ ਗਰਾਈ ਵਾਲਾ। ਅਗਲੀਆਂ ਟੀਮਾਂ ਲੜਕੀਆਂ ਦੇ ਖੇਡ ਮੈਦਾਨ ਦੇ ਵਿੱਚ। ਉਸ ਤੋਂ ਬਾਅਦ ਦੂਸਰਾ ਰਾਉਂਡ ਪੀਟਰ ਹਰਿਆਣਾ ਤੇ ਚਾਂਗਲੀ ਭੈਣੀ ਸਾਹਿਬ ਤੇ ਬਰੇ ਸਾਹਿਬ ਦੀਆਂ ਟੀਮਾਂ, ਬਲਡਵਾਲ ਤੇ ਘਲੋਟੀ, ਬਲਿਆਲ ਤੇ ਕਾਲਾ ਬੂਲਾ, ਢੰਡੋਲੀ ਤੇ ਆ ਮੈਚ ਦੀ ਜੇਤੂ, ਝਨੇੜੀ ਤੇ ਰਾਏ ਤਰਾਣਾ। ਪ੍ਰੋਪਰ ਟੀਮਾਂ ਕਹਿੰਦੇ ਸੈਕਿੰਡ ਰਾਉਂਡ ਦੀਆਂ ਪੈ ਚੁੱਕੀਆਂ ਨੇ। ਐਨ ਟੀਮਾਂ ਦੇ ਕਹਿੰਦੇ ਟੌਪ ਟੌਪ ਦੇ ਮੈਚ ਹੋਣਗੇ। ਪ੍ਰਦੀਪ ਕਹਿੰਦੇ ਲੁਧਿਆਣੇ ਵਾਲਾ Kabaddi ਪਾ ਰਿਹਾ ਹੈ।
ਕਿਆ ਬਾਤ ਹੈ, ਲੁਧਿਆਣੇ ਵਾਲਾ। 15ਵੀਂ ਸਦੀ ਦੇ ਵਿੱਚ ਲੋਧੀ ਵੰਸ਼ ਦੇ ਲੋਕਾਂ ਨੇ ਲੁਧਿਆਣਾ ਵਸਾਇਆ ਹੈ। ਬਾਅਦ ਦੇ ਵਿੱਚ ਮੋਡੀਫਾਈ ਹੋ ਕੇ ਲੁਧਿਆਣਾ ਬਣ ਗਿਆ। ਕੋਈ ਲੁਧਿਆਣਾ ਕਹਿੰਦਾ, ਕੋਈ ਲੁਧਿਆਣਾ ਕਹਿੰਦਾ। ਲੁਧਿਆਣੇ ਵਾਲਾ ਪ੍ਰਦੀਪ Kabaddi ਪਾ ਕੇ ਆ ਗਿਆ। ਇੱਕ ਪਾਸੇ ਸਮਾਉ ਪਿੰਡ ਕਹਿੰਦੇ ਸੁੱਚੇ ਸੂਰਮੇ ਦਾ ਪਿੰਡ ਹੈ, ਸ਼ਗਨੀ ਦਾ ਵੀਰ ਸੱਤੀ ਲੱਗਿਆ ਹੋਇਆ ਹੈ, ਜ਼ਿਲ੍ਹਾ ਮਾਨਸਾ ਦੀ ਧਰਤੀ ਹੈ। ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੇਰਿਆਂ ਸ਼ਹਿਰਾਂ ਦੇ। ਇਹ ਕਹਿੰਦੇ ਸੁੱਚੇ ਸੂਰਮੇ ਦਾ ਪੇਂਡੂ ਹੈ, ਲੋਕ ਗੱਲਾਂ ਕਰਦੇ ਹੁੰਦੇ ਐ, ਓਏ ਸੱਤੀਆ ਸੁੱਚੇ ਸੂਰਮੇ ਦੇ ਵਿੱਚ ਸੋਹਣਿਆ ਅਣਖ ਬੜੀ ਸੀਗੀ, ਪਰ ਪੁਆਇੰਟ ਕਹਿੰਦੇ ਲੱਖੀ ਨੇ ਜੋੜ ਦਿੱਤਾ ਹੈ। ਲੱਖੀ ਧੂਰੀ ਵਾਲਾ ਪੁਆਇੰਟ ਆਪਣੀ ਅਚਲ ਦੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਪੁਰਾਣੇ ਸਮਿਆਂ ਦੇ ਵਿੱਚ ਕਿਸੇ ਰਾਜੇ ਨੇ ਕਹਿੰਦੇ ਬਾਬਾ ਫਰੀਦ ਦੇ ਨਾਂ ਦੇ ਉੱਤੇ ਕਿਲਾ ਬਣਵਾਇਆ ਹੈ, ਕੋਟ ਨੂੰ ਕਿਲਾ ਕਹਿੰਦੇ ਆ ਤੇ ਸ਼ਹਿਰ ਦਾ ਨਾਂ ਫਰੀਦਕੋਟ ਪੈ ਗਿਆ ਹੈ। ਇਹ ਪ੍ਰਸਿੱਧ ਚਿਸ਼ਤੀ ਸੂਫੀ ਸੰਤ ਬਾਬਾ ਸ਼ੇਖ ਫਰੀਦ ਦੀ ਧਰਤੀ ਦਾ ਇਹ ਪੰਜ ਗਰਾਈ ਵਾਲਾ ਗੋਲੂ ਹੈ। ਵੱਡਾ ਮੱਲ ਹੈ ਸਾਡੀ ਖੇਡ Kabaddi ਦਾ। ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਇੱਕ ਪਾਸੇ ਫਤਿਹ ਹੈ ਜੰਡ ਵਾਲਾ, ਦੂਜੇ ਪਾਸੇ ਕਹਿੰਦੇ ਨੌਜਵਾਨ ਸੱਤੀਆ ਸਮਾਓ ਵਾਲਾ। ਚਾਰ ਜਾਫੀਆਂ ਤੇ ਖੇਡ ਮੈਦਾਨ ਦੇ ਵਿੱਚ Kabaddi ਪੈ ਰਹੀ ਹੈ। ਇੱਕ ਪਾਸੇ ਗੋਲੂ ਰੇਡ ਪਾ ਰਿਹਾ ਹੈ, ਦੂਜੇ ਪਾਸੇ ਫਤਿਹ ਜੰਡ ਵਾਲਾ ਮੁਕਾਬਲਾ ਕਰਦਾ ਹੋਇਆ। ਉੜਦੀ ਹੋਈ ਮਾਂ ਮਿੱਟੀ ਦੀ ਧੂੜ, ਜ਼ੋਰ ਦੋ ਖਿਡਾਰੀਆਂ ਦਾ ਲੱਗਿਆ ਹੋਇਆ ਹੈ। ਅੱਜ ਧਾਂਦਰੇ ਦੇ ਵਿੱਚ Kabaddi Kabaddi ਹੋ ਰਹੀ ਹੈ। ਆਹ ਨੰਬਰ ਇਸ ਵੇਲੇ ਧਾਵੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਟੀਮਾਂ ਦੋਨੋਂ ਨਵੀਆਂ, ਪਰ ਮੈਚ ਪੂਰਾ ਚੋਟੀ ਦਾ ਹੈ। ਦਰਸ਼ਕ ਵੀਰੇ, ਜੇ ਮੈਚ ਚੰਗਾ ਲੱਗਦਾ ਤਾੜੀਆਂ ਦੋਨੋਂ ਟੀਮਾਂ ਲਈ ਮਾਰ ਦਿਓ ਜ਼ੋਰਦਾਰ। ਅੱਜ ਧਾਂਦਰੇ ਦੇ ਵਿੱਚ Kabaddi Kabaddi ਹੋ ਰਹੀ ਹੈ। 71,000 51,000 ਦੀ ਜੰਗ ਹੈ। ਬੈਸਟਾਂ ਦੇ ਲਈ ਐਲਈਡੀਆਂ ਦਿੱਤੀਆਂ ਜਾਣਗੀਆਂ। ਇੱਕ ਪਾਸੇ ਪ੍ਰਦੀਪ ਲੁਧਿਆਣੇ ਵਾਲਾ, ਆਹ ਪੇਚਾ ਪੈ ਗਿਆ, ਪੈ ਗਿਆ ਵੀ ਸੋਹਣੇ ਸੱਜਣਾ ਦੇ ਨਾਲ। ਉੱਠ ਵੇ ਸੋਹਣਿਆ। ਪੁਆਇੰਟ ਕਹਿੰਦੇ ਇਸ ਸਮੇਂ ਪ੍ਰਦੀਪ ਨੇ ਜੋੜ ਦਿੱਤਾ ਹੈ। ਇਹ ਕ੍ਰਿਸ਼ਨ ਦੇ ਪਿੰਡ Kabaddi ਹੋ ਰਹੀ ਹੈ। ਕ੍ਰਿਸ਼ਨ ਧਾਂਦਰਾ ਪੁਰਾਣੇ ਸਮੇਂ ਦਾ ਚੋਟੀ ਦਾ ਖਿਡਾਰੀ ਹੋਇਆ। ਆਹ ਇਲਾਕੇ ਨੇ ਚੋਟੀ ਦੇ ਮੱਲ ਪੈਦਾ ਕੀਤੇ ਹੈ। ਭਾਵੇਂ ਗੱਲ ਕਹਿੰਦੇ ਲੰਬੀ ਬੇਨੜੇ ਦੀ ਹੋਵੇ, ਭਾਵੇਂ ਗੱਲ ਕੇਸ਼ੀ ਬਰੜਵਾਲ ਦੀ ਹੋਵੇ, ਭਾਵੇਂ ਕਰਮੀ ਦੀ ਗੱਲ ਹੋਵੇ, ਵੱਡੇ Kabaddi ਖਿਡਾਰੀਆਂ ਦੀਆਂ ਚਰਚਾਵਾਂ ਇਸ ਇਲਾਕੇ ਦੇ ਵਿੱਚ ਹੁੰਦੀਆਂ ਰਹੀਆਂ। ਲੱਖੀ ਧੂਰੀ Kabaddi ਪਾ ਰਿਹਾ ਹੈ। ਕ੍ਰਿਸ਼ਨ ਚੁੱਕ ਲੈ ਮੈਕਸ ਸੋਹਣਿਆ ਦੀ ਹੈ।
ਓ ਲੱਖੀ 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 ਅਮਨਦੀਪ ਧਾਂਦਰਾ ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਦੇ, ਪ੍ਰੀਤ ਧੂਰੀ ਸੀਨੀਅਰ ਆਗੂ ਤੇ ਨਾਲ ਗੁਗਣੀ ਧੰਦੀਵਾਲ ਸੇਠ ਧਾਂਦਰਾ ਜੀ। ਦੇਖੋ ਕਿਨਾ ਸਵਾਦ ਵੱਖਰਾ ਠੱਠ ਵੱਜਿਆ ਹੋਇਆ ਪੰਜ ਗਰਾਈ ਦੀ ਧਰਤੀ ਦਾ ਗੋਲੂ ਮੁੰਡਾ। ਕਹਿੰਦੇ ਅੱਜ ਤੋਂ ਨਹੀਂ ਪਹਿਲੀਆਂ ਤੋਂ ਸਿਰਾ ਕਰਾਉਂਦਾ, ਅੱਜ ਤੋਂ ਨਹੀਂ ਪਹਿਲੀਆਂ ਤੋਂ ਸਿਰਾ ਕਰਾਉਂਦਾ। ਲੜਕੀਆਂ ਦੀਆਂ ਟੀਮਾਂ ਮੈਚ ਤੋਂ ਬਾਅਦ, ਉਸ ਤੋਂ ਬਾਅਦ ਸੈਕਿੰਡ ਰਾਉਂਡ ਦਾ ਪਹਿਲਾ ਮੈਚ ਪੀਡਲ ਹਰਿਆਣਾ ਤੇ ਚਾਂਗਲੀ ਭੈਣੀ ਸਾਹਿਬ ਤੇ ਬਰੇ ਸਾਹਿਬ। ਲਓ ਗੋਲੂ ਕਹਿੰਦੇ ਬੰਗਾ ਵਾਲੀ ਪਿੰਡ ਆ ਮੁੰਡਾ, ਬੰਨੇ ਚੰਨੇ ਦਾ। ਸਮਾਓ ਵਾਲਿਆ ਹੈ ਰਾਦਾ, ਸਮਾਓ ਵਾਲਿਆ ਹੈ ਰਾਦਾ, ਹੈ ਰਾਦਾ। ਪੁਆਇੰਟ ਕਹਿੰਦੇ ਗੋਲੂ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਪ੍ਰਦੀਪ ਲੁਧਿਆਣੇ ਵਾਲਾ ਉਹ Kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਫਰਵਰੀ ਦੀ 7 ਤਰੀਕ ਹੈ। ਉਹ ਫੁੱਟੀਆਂ ਕਪਾਹ ਦੀਆਂ ਛਿੰਡੀਆਂ ਵਰਗੀ ਧੁੱਪ ਹੈ। ਉਹ ਮੇਲਾ ਪੂਰਾ ਭਰ ਜੋਬਨ ਤੇ ਕਿ ਮੇਲਾ ਧਾਂਦਰੇ ਚੱਲਦਾ, ਉਹ ਜਾ ਜਾ ਚੜਦਾ, ਜਾ ਜਾ ਚੜਦਾ। ਪਰ ਦੂਜੇ ਬੰਨੇ ਪ੍ਰੋਫੈਸਰ ਸਾਹਿਬ ਲੁਧਿਆਣੇ ਵਾਲਾ।
ਲੁਧਿਆਣੇ ਵਾਲਾ ਪ੍ਰਦੀਪ ਇਸ ਸਮੇਂ ਜਿਹੜਾ ਪੁਆਇੰਟ ਹੋਲਡ ਸੀਗਾ ਉਹ ਅਚਲ ਦੀ ਟੀਮ ਦੇ ਰੇਡਰ ਨੂੰ ਦਿੱਤਾ ਗਿਆ ਜੀ। ਇਹ ਮੇਰੀ ਬੇਨਤੀ ਆ, ਦੋਨੋਂ ਟੀਮਾਂ ਦੇ ਖਿਡਾਰੀ ਨੋਟ ਕਰ ਲੈਣ। ਲੱਖੀ ਧੂਰੀ ਇਸ ਸਮੇਂ Kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮਿੰਟੂ ਧੂਰੀ ਦੀਆਂ ਗੱਲਾਂ ਪੰਜਾਬੀ ਗੀਤਾਂ ਦੇ ਵਿੱਚ ਹੋਈਆਂ, ਲਵਲੀ ਨਿਰਮਾਣ ਦੀ ਚਰਚਾ ਹੋਈ ਹੈ, ਬਿਨੂ ਢਿੱਲੋਂ ਦੀਆਂ ਗੱਲਾਂ ਪੰਜਾਬੀ ਫਿਲਮਾਂ ਦੇ ਵਿੱਚ ਹੁੰਦੀਆਂ, ਪਰ ਸਮਾਓ ਪਿੰਡ ਦਾ ਸੱਤੀ ਤੇ ਲੱਖੀ ਧੂਰੀ ਵਾਲਾ ਮੇਲਾ ਧਾਂਦਰੇ ਦੇ ਵਿੱਚ ਚੱਲਦਾ, ਦੁਨੀਆ ਆਨੰਦ ਮਾਣਦੀ ਹੈ। ਇੱਕ ਪਾਸੇ ਟੱਕਰ ਪਈ ਹੋਈ ਦੁਨੀਆ ਦਾ ਸਟਾਰ, ਇੱਕ ਪਾਸੇ ਸੱਤੀ ਸਮਾਓ ਵਾਲਾ ਕਮਾਲ ਕਰ ਗਿਆ। ਆਹ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਨ ਦੀ ਟਰਾਈ ਚੱਲਦੀ ਹੋਈ। ਡੋਗਰ ਭੀਖੀ ਵੀ ਨੇੜੇ ਹੋ ਹੋ ਵੇਖਦਾ ਹੈ ਵੀ ਪੁਆਇੰਟ ਇਸ ਸਮੇਂ ਜਾਫੀ ਦੇ ਹਿੱਸੇ ਦੇ ਵਿੱਚ ਆ ਜੜਿਆ। ਬੂਟੇ ਭੀਖੀ ਦਾ, ਬਲਵਿੰਦਰ ਮੂਣਕ ਦਾ ਅੱਜ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਇਹ ਫਰੀਦਕੋਟ ਹੈ, ਇਹ ਪੰਜ ਗਰਾਈ ਵਾਲਾ ਗੋਲੂ ਹੈ, ਇਹ ਦੁਨੀਆ ਦਾ ਪ੍ਰਸਿੱਧ ਹੈ। ਅੱਜ ਧਾਂਦਰੇ ਦੇ ਵਿੱਚ ਕਬੱਡੀਆਂ ਪਾ ਰਿਹਾ ਹੈ। ਨੰਬਰ ਕਹਿੰਦੇ ਇਸ ਸਮੇਂ ਵੇਖਦੇ ਆ ਜੰਡ ਪਿੰਡ ਦੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ ਹੈ। ਮੇਰੀ ਬੇਨਤੀ ਹੈ, ਮੈਚ ਸਮਾਪਤ ਹੈ। ਇਸ ਮੈਚ ਦੇ ਵਿੱਚੋਂ ਡੋਗਰ ਜੀ ਕਰਿਓ ਇਸ਼ਾਰਾ, ਕਿਹੜੀ ਟੀਮ ਜੇਤੂ ਹੈ? ਜੰਡ ਪਿੰਡ ਦੀ ਟੀਮ ਜਿੱਤ ਗਈ ਜੀ।